ਸਰਹੱਦੀ ਇਲਾਕੇ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਨੌਜਵਾਨਾਂ ਤੇ ਲੱਗੇ ਸ਼ਰੇਆਮ ਨਸ਼ਾ ਵੇਚਣ ਦੇ ਇਲਜ਼ਾਮ। ਨੌਜਵਾਨਾਂ ਦੇ ਵੱਲੋਂ ਰਿਹਾਇਸ਼ੀ ਇਲਾਕੇ ਦੇ ਵਿੱਚ ਵੇਚੇ ਜਾਂਦੇ ਸੀ ਨਸ਼ਿਆਂ ਦੇ ਕੈਪਸੂਲ। ਰਾਹ ਜਾਂਦੇ ਲੋਕਾਂ ਨੂੰ ਰੋਕ ਕੇ ਵੇਚਿਆ ਜਾਂਦਾ ਹੈ ਨਸ਼ਾ। ਪੁਲਿਸ ਦੇ ਆਉਣ ਤੇ ਮੌਕੇ ਤੋਂ ਫਰਾਰ ਹੋਏ ਨਸ਼ਾ ਵੇਚਣ ਵਾਲੇ ਨੌਜਵਾਨ। ਪੁਲਿਸ ਨੇ ਨਸ਼ਾ ਵੇਚਣ ਵਾਲੇ ਨੌਜਵਾਨਾਂ ਦੇ ਪਰਿਵਾਰਾਂ ਨੂੰ ਚੇਤਾਵਨੀ ਦਿੱਤੀ ਹੈ।
ਕੀ ਇੱਥੇ ਕੀ ਮਸਲਾ ਹੋਇਆ?
ਬਈ ਇੱਥੇ ਰੋਜ਼ ਨਾ ਸ਼ਾਮ ਨੂੰ ਸਵੇਰੇ ਦੋ ਟਾਈਮ ਹੈਗੇ ਆ ਕੈਪਸੂਲ ਸਰਿਆਂ ਵੇਚਦੇ ਪਏ ਵਾਲੇ, ਕੋਈ ਨਹੀਂ ਆਂਦੇ ਜਾਂਦੇ ਮੈਨੂੰ ਪੁੱਛਦੇ ਆ ਬਈ ਲੈਣੇ, ਰੋਕ ਰੋਕ ਕੇ ਪੁੱਛਦੇ ਆ।
ਜਾਣਾ ਉੱਧਰ ਨਾ।
ਇੱਥੇ ਨਾ ਮੇਰਾ ਘਰ ਆ ਪਿੱਛੇ ਦੇਖ ਲਾ ਉੱਥੇ ਤੇ ਮੈਂ ਘਰ ਦੇ ਬਾਹਰ ਜਦੋਂ ਮੋਟਰਸਾਈਕਲ ਮੋੜਨ ਲੱਗਣਾ ਅੰਦਰ ਕਰਦਾ ਮੋਟਰਸਾਈਕਲ, ਮੈਨੂੰ ਦੋ ਤਿੰਨ ਵਾਰੀ ਵਾਕਿਆ ਹੋਇਆ, ਮੇਰੇ ਨਾਲ ਰੋਕਦੇ ਆ, ਮੈਨੂੰ ਪੁੱਛਦੇ ਬਈ ਕੈਪਸੂਲ ਲੈਣੇ ਆ, ਤੇ ਬਈ ਮੈਂ ਤਾਂ ਸੀਸਾ ਮਾਸਟਰ ਕਦੇ ਮੇਰੇ ਵੱਲ ਹੱਥ ਨਹੀਂ ਕੀਤਾ, ਸਟੱਡੀ ਕਰਦਾ ਮੈਂ, ਤੇ ਮੈਨੂੰ ਬਹੁਤ ਵਾਰੀ ਪੁੱਛਿਆ ਉਹਨਾਂ ਨੇ ਤੇ ਇੱਥੇ ਖੜਦੇ ਆ।
ਜੀ।
ਉੱਥੇ ਜੇ ਮੰਨ ਲਓ ਕੋਈ ਬੰਦਾ ਆ ਕੇ ਖੜ ਵੀ ਜਾਂਦਾ ਨਾ ਰਾਜਪੂਤ ਧਰਮਸ਼ਾਲਾ ਦੇ ਬਾਹਰ, ਤੇ ਉਹਦੇ ਕੋਲ ਆਉਂਦੇ ਆ ਪਾਗਲਾਂ ਵਜੋਂ ਭੱਜ ਜਾਂਦੇ। ਇੱਕ ਦੋ ਬੰਦੇ ਨਹੀਂ, ਘੱਟੋ ਘੱਟ ਪੰਦਰਾਂ ਵੀਹ ਬੰਦੇ ਹੈਗੇ ਆ, ਠੀਕ ਆ ਬਈ। ਤੇ ਉਹ ਆਣਗੇ, ਉਹਨੂੰ ਪੁੱਛਣਗੇ, ਲੈ ਬਈ ਲੈ ਲੈ ਕੈਪਸੂਲ ਲੈ ਲੈ, ਮੇਰੇ ਕੋਲ ਲੈ ਲੈ, ਪੰਜਾਹ ਰੁਪਏ ਆਰਡਰ ਰੇਟ ਦੇਣਗੇ ਆਪਦਾ।
ਸਾਨੂੰ ਨਾ ਕਾਲ ਆਈ ਸੀਗੀ, ਕਹਿੰਦੇ ਆਪਣੇ ਨਾ ਧਰਮਸ਼ਾਲਾ ਦੇ ਕੋਲੇ ਮਤਲਬ ਕ- ਪ੍ਰੈਗਾ ਕੈਪਸੂਲ ਵੇਚੀ ਜਾਂਦੇ ਆ।
ਜੀ।
ਅਸੀਂ ਉੱਥੇ ਆਏ, ਉਸ ਤੋਂ ਪਹਿਲਾਂ ਉਹ ਮੁੰਡੇ ਭੱਜ ਗਏ। ਪਰ ਆਹ ਮਹੱਲੇ ਵਾਲਿਆਂ ਦਾ ਕਹਿਣਾ ਹੈਗਾ ਵੀ ਇੱਥੇ ਇੱਕ ਮੁੰਡਾ ਸਾਹਿਲ ਆ ਇਹਨਾਂ ਦਾ, ਐਸ ਘਰ ਵਾਲਿਆਂ ਦਾ, ਵੀ ਉਹ ਉੱਥੇ ਆ ਕੇ ਉਹਨਾਂ ਦੇ ਨਾਲ ਗੋਲੀਆਂ ਕੈਪਸੂਲ ਵੇਚਦਾ ਹੈਗਾ। ਤੇ ਅਸੀਂ ਇਹਨਾਂ ਦੇ ਘਰੇ ਆਏ ਆ, ਇਹਦੇ ਫਾਦਰ ਸਾਹਿਬ ਮਿਲੇ ਆ ਸਾਹਿਲ ਮੁੰਡੇ ਦੇ। ਉਹਨੂੰ ਅਸੀਂ ਕਿਹਾ ਹੈਗਾ ਵੀ ਆਪ ਤੇਰਾ ਮੁੰਡਾ ਆਪਦੇ ਕਹਿਣੇ ਚ ਉਹਨੂੰ ਸਮਝਾ ਲਾ, ਠੀਕ ਹੈ, ਵੀ ਅੱਜ ਤੋਂ ਬਾਅਦ ਉੱਥੇ ਨਹੀਂ ਜਾਣਾ ਚਾਹੀਦਾ।
ਜੀ।
ਜੇ ਉੱਥੇ ਗਿਆ ਤਾਂ ਉਹਦੇ ਬਣਦੀ ਕਾਰਵਾਈ ਕੀਤੀ।